Punjabi network YouTube channel ਦੇ ਉੱਤੇ ਅਸੀਂ ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 3 ਜਨਵਰੀ 2025, ਨਵੇਂ ਸਾਲ ਦਾ ਪਹਿਲਾ ਹਫ਼ਤਾ ਤੇ ਪਹਿਲੇ ਹਫ਼ਤੇ ਦਾ ਪਹਿਲਾ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸੋ ਇਸ ਨਵੇਂ YouTube channel ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਦੁਨੀਆ ਦੇ ਵਿੱਚ ਵਾਪਰਦੀ ਹਰ ਇੱਕ ਘਟਨਾ, ਦੁਨੀਆ ਦੇ ਵਿੱਚ ਹੋ ਰਹੀ ਫੇਰ ਬਦਲ, ਨਵਾਂ ਵਰਲਡ ਆਰਡਰ ਜਿਹੜਾ ਰੀਸੈਟ ਹੋਣ ਜਾ ਰਿਹਾ, ਉਹਦੇ ਵਿੱਚ ਪੰਜਾਬ ਕਿੱਥੇ ਖੜਾ, ਦੁਨੀਆ ਕਿਸ ਅੱਖ ਦੇ ਨਾਲ ਪੰਜਾਬ ਨੂੰ ਦੇਖਦੀ ਆ, ਦੁਨੀਆ ਦੇ ਵਿੱਚ ਕੀ ਚੱਲ ਰਿਹਾ, ਦੁਨੀਆ ਦੇ ਵਿੱਚ ਹਰ ਇੱਕ ਵਾਪਰਦੀ ਘਟਨਾ, ਹਰ ਇੱਕ ਖਬਰ ਜਿਹਦਾ ਅਸਰ ਸਾਡੇ ਪੰਜਾਬ ਤੇ ਸਾਡੇ ਉੱਤੇ ਪੈਂਦਾ, ਹਰ ਇੱਕ ਖਬਰ ਦੇ ਉੱਤੇ ਸਾਡੀ ਨਜ਼ਰ ਹੋਊਗੀ। ਸੋ ਇਸ YouTube channel ਦੇ ਉੱਤੇ ਤੁਹਾਡੇ ਨਾਲ ਹਰ ਇੱਕ ਖਬਰ ਦੇ ਉੱਤੇ ਜਿਹੜੀ ਗੱਲ ਕੀਤੀ ਜਾਊ, ਬੜੇ ਸ਼ੋਰਟ ਵੀਡੀਓ ਦੇ ਵਿੱਚ ਤੁਹਾਡੇ ਤਾਈਂ ਸਾਰੀ ਉਹ ਜਾਣਕਾਰੀ, ਅਪਡੇਟ ਆ ਜਿਹੜੀ ਪਹੁੰਚਦੀ ਕੀਤੀ ਜਾਇਆ ਕਰੂਗੀ। ਸੋ ਇਸ YouTube channel ਨੂੰ ਇੱਕ ਵਾਰੀ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਨਵੇਂ ਆਉਣ ਵਾਲੇ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤਾਈਂ ਪਹੁੰਚਦੀਆਂ ਰਹਿਣ ਤੇ ਆਪਾਂ ਅਪਡੇਟ ਰਹੀਏ। ਸਾਨੂੰ ਕੋਈ ਇਦਾਂ ਦਾ ਮੀਡੀਆ ਇੱਧਰ ਉੱਧਰ ਨਾ ਤੋਰ ਕੇ ਲੈ ਜੇ ਤੇ ਅਸੀਂ ਆਪਸ ਵਿੱਚ ਹੀ ਫਿਰ ਤੂੰ ਤੂੰ ਮੈਂ ਮੈਂ ਹੁੰਦੇ ਰਹੀਏ। ਸੋ ਬਿਨਾਂ ਸਮਾਂ ਗਵਾਇਆਂ ਆਪਾਂ ਪਿਛਲੇ ਇੱਕ ਮਹੀਨੇ ਦੀ ਜੇ ਗੱਲ ਕਰੀਏ, ਜੇ ਆਪਾਂ 3 ਦਸੰਬਰ ਤੋਂ ਲੈ ਕੇ ਅੱਜ 3 ਜਨਵਰੀ ਹੋ ਗਈ ਆ, ਤੇ ਆਪਾਂ ਇੱਕ ਮਹੀਨੇ ਦੇ ਵਿੱਚ ਜੇ ਨਿਗਾਹ ਮਾਰ ਕੇ ਦੇਖੀਏ, ਮੋਟੀਆਂ-ਮੋਟੀਆਂ ਖਬਰਾਂ ਦੁਨੀਆ ਦੇ ਵਿੱਚ ਜਿਹੜੇ ਫੇਰ ਬਦਲ ਹੋਏ ਨੇ, ਜਿਨ੍ਹਾਂ ਦਾ ਅਸਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਉੱਤੇ, ਸਾਡੇ ਉੱਤੇ ਪੈ ਰਿਹਾ ਹੈ। ਤੇ ਆਉਣ ਵਾਲੇ ਵਰ੍ਹੇ 2025, 26 ਤੇ 27 ਦੇ ਵਿੱਚ ਉਹ ਚੀਜ਼ਾਂ ਸਾਨੂੰ ਪ੍ਰਤੱਖ ਦੇਖਣ ਨੂੰ ਵੀ ਜਿਹੜੇ ਉਹਨਾਂ ਦੇ ਅਸਰ ਮਿਲਣਗੇ। ਸੋ ਬਿਨਾਂ ਕੋਈ ਸਮਾਂ ਗਵਾਏ ਆਪਾਂ ਪਹਿਲੀ ਖਬਰ ਦੇ ਉੱਤੇ ਜਾਂਦੇ ਹਾਂ ਜੀ। ਸੋ ਤਰੀਕਾਂ ਜ਼ਰੂਰ ਨੋਟ ਕਰਿਓ ਜਿਹੜੀਆਂ ਖਬਰਾਂ ਦੇ ਉੱਤੇ ਆਪਾਂ ਗੱਲਬਾਤ ਕਰਦੇ ਹੁੰਦੇ ਹਾਂ। ਸੋ ਪਹਿਲੀ ਖਬਰ ਤੁਸੀਂ ਦੇਖ ਸਕਦੇ ਹੋ ਸਕਰੀਨ ਦੇ ਉੱਤੇ, ਇਹ ਨੇ ਜੀ ਡੋਨਲਡ ਲੂ। ਡੋਨਲਡ ਲੂ ਇਹ ਅਮਰੀਕਾ ਦੇ ਵਿੱਚ ਇਹ ਕੀ ਹਸਤੀ ਆ, ਤੁਸੀਂ ਦੇਖ ਸਕਦੇ ਹੋ। ਜੇ ਤੁਸੀਂ ਇਮਰਾਨ ਖਾਨ ਦੇ ਜੇਲ੍ਹ ਜਾਣ ਤੋਂ ਪਹਿਲਾਂ ਉਹਨਾਂ ਦੀਆਂ ਸਟੇਟਮੈਂਟਾਂ ਸੁਣੀਆਂ ਤਾਂ ਉਹਨਾਂ ਨੇ ਇੱਕ ਨਾਮ ਲਿਆ ਸੀ ਡੋਨਲਡ ਲੂ। ਜੇ ਤੁਸੀਂ ਬੰਗਲਾਦੇਸ਼ ਦੇ ਵਿੱਚ ਤਖਤਾ ਪਲਟਿਆ ਜਿਹੜਾ ਸ਼ੇਖ ਹਸੀਨਾ ਨੂੰ ਲੈ ਕੇ, ਸ਼ੇਖ ਹਸੀਨਾ ਦੀਆਂ ਜੇ ਪਹਿਲੀਆਂ ਸਟੇਟਮੈਂਟਾਂ ਸੁਣੀਆਂ ਵੀ ਕੋਈ ਆ ਕੇ ਵਾਈਟ ਸਕਿਨ ਵਾਲਾ ਬੰਦਾ ਮੈਨੂੰ ਕਹਿ ਰਿਹਾ ਹੈ ਕਿ ਅਸੀਂ ਤੁਹਾਡੇ ਤਖਤੇ ਪਲਟ ਦਿਆਂਗੇ, ਅਸੀਂ ਇੱਥੇ ਇੱਕ ਨਵਾਂ ਦੇਸ਼ ਆ ਜਿਹੜਾ ਕ੍ਰਿਸਚਨਸਤਾਨ ਬਣਾਉਣ ਲੱਗੇ ਹਾਂ। ਜੇ ਤੁਸੀਂ ਸ਼ੇਖ ਹਸੀਨਾ ਦੀ ਉਹ ਸਟੇਟਮੈਂਟਾਂ ਦੇਖੋਗੇ ਤਾਂ ਉੱਥੇ ਇੱਕ ਨਾਮ ਨਿਕਲ ਕੇ ਆਉਂਦਾ ਡੋਨਲਡ ਲੂ। ਡੋਨਲਡ ਲੂ ਉਹ ਹਸਤੀ ਆ ਜਿਹੜੇ ਮੁਲਕ ਦੇ ਵਿੱਚ ਜਾਂਦਾ ਹੈ ਤੇ ਉੱਥੇ ਉਹਨਾਂ ਮੁਲਕਾਂ ਨੂੰ ਕੰਬਣੀ ਛਿੜਨੀ ਸ਼ੁਰੂ ਹੋ ਜਾਂਦੀ ਆ। ਜਾਂ ਕਹਿ ਲਈਏ ਸਿੱਧ ਪੱਧਰੀ ਭਾਸ਼ਾ ਦੇ ਵਿੱਚ ਡੋਨਲਡ ਲੂ ਨੂੰ ਰਜੀਮ ਚੇਂਜਰ ਕਿਹਾ ਜਾਂਦਾ। ਡੋਨਲਡ ਲੂ ਸਰਕਾਰਾਂ ਬਦਲ ਦਿੰਦਾ, ਤਖਤੇ ਪਲਟ ਦਿੰਦਾ। ਸੋ ਡੋਨਲਡ ਲੂ ਦੀ ਜਿਹੜੀ ਫੇਰੀ ਆ, ਜਿਹੜੀ 3 ਦਸੰਬਰ ਤੋਂ ਲੈ ਕੇ 10 ਦਸੰਬਰ ਤਾਈਂ ਭਾਰਤ ਦੇ ਉੱਤੇ ਰਹੇ ਨੇ।
ਤੇ ਉੱਥੇ ਕੀ ਗੱਲਬਾਤ ਹੋਈ ਆ, ਇਹ ਨਿਊਜ਼ ਅਜੇ ਤਾਈਂ ਮੀਡੀਆ ਵਿੱਚ ਨਿਕਲ ਕੇ ਸਾਹਮਣੇ ਨਹੀਂ ਆਈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਿਊਜ਼ ਨਿਕਲ ਕੇ ਸਾਹਮਣੇ ਜ਼ਰੂਰ ਆਊਗੀ। ਬਹੁਤ ਇੰਪੋਰਟੈਂਟ ਨਿਊਜ਼ ਆ ਇਹ, ਕਿਉਂਕਿ ਜਦੋਂ ਗੱਲ ਅਮਰੀਕਾ ਤੇ ਪੰਜਾਬ ਭਾਰਤ ਦੇ ਸੰਬੰਧਾਂ ਦੀ ਆਪਾਂ ਕਰਦੇ ਹਾਂ ਤੇ ਇਹ ਸੰਬੰਧਾਂ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਗੱਲ ਜਿੱਥੇ ਆ ਕੇ ਕਹਿ ਲਈਏ ਇਹ ਸੰਬੰਧ ਰੁਕ ਜਾਂਦੇ ਨੇ ਇਹਨਾਂ ਮੁਲਕਾਂ ਦੇ, ਉਹ ਹੈਗਾ ਸਿੱਖ ਫਾਰ ਜਸਟਿਸ। ਗੁਰਪਤਵੰਤ ਸਿੰਘ ਪੰਨੂ ਨੂੰ ਜਿਹੜੀ ਮਾਰਨ ਦੀ ਕੋਸ਼ਿਸ਼ ਭਾਰਤ ਦੇ ਵੱਲੋਂ ਕੀਤੀ ਗਈ ਸੀ, ਉਹਨੂੰ ਲੈ ਕੇ ਅਮਰੀਕਾ ਨੇ ਇੰਡੀਆ ਨੂੰ ਕਿਹਾ ਸੀ ਵੀ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ, ਪਰ ਇੰਡੀਆ ਨੇ ਕਿਹਾ ਵੀ ਅਸੀਂ ਕੁਝ ਜਿਹੜੇ ਆਪਦੇ ਤੌਰ ਤੇ ਕਮੇਟੀਆਂ ਬਣਾਈਆਂ, ਪਰ ਉਹ ਕਮੇਟੀਆਂ ਦੀ ਰਿਪੋਰਟ ਅਜੇ ਤਾਈਂ ਨਹੀਂ ਨਿਕਲ ਕੇ ਸਾਹਮਣੇ ਆਈ। ਜਿਵੇਂ ਨਵੰਬਰ 84 ਦੇ ਕਤਲੇਆਮ ਦੀਆਂ ਕਮੇਟੀਆਂ ਬਣੀਆਂ, ਸਿੱਖਾਂ ਨੂੰ ਲੰਮੇ ਸਮੇਂ ਤਾਈਂ ਜਿਹੜਾ ਭੰਬਲ ਭੂਸੇ ਵਿੱਚ ਪਾ ਕੇ ਰੱਖਿਆ, ਲੋਕ ਇਨਸਾਫ ਉਡੀਕਦੇ ਉਡੀਕਦੇ ਦੁਨੀਆ ਤੋਂ ਚਲੇ ਗਏ। ਸੋ ਸੇਮ ਹੀ ਜਿਹੜਾ ਪੈਟਰਨ ਉੱਥੇ ਇੱਥੇ ਵੀ ਯੂਜ਼ ਕੀਤਾ ਗਿਆ, ਪਰ ਇੱਥੇ ਅਮਰੀਕਾ ਦੁਨੀਆ ਦੀ ਉਹ ਪਾਵਰ ਆ ਜਿਹਨੂੰ ਆਪਾਂ ਬੇਵਕੂਫ ਨਹੀਂ ਬਣਾ ਸਕਦੇ। ਸੋ ਉਹਦੇ ਸਬੰਧ ਦੇ ਵਿੱਚ ਇਹ ਸਾਰੀਆਂ ਫੇਰੀਆਂ ਹੋ ਰਹੀਆਂ। ਸੋ ਅਮਰੀਕਾ ਦਾ ਇੱਕੋ ਹੀ ਸਟੈਂਡ ਆ ਜੀ, ਸਾਡੇ ਮੁਲਕ ਦੇ ਵਿੱਚ ਆ ਕੇ ਸਾਡੇ ਨਾਗਰਿਕ ਨੂੰ ਅਸੀਂ ਕਿਸੇ ਨੂੰ ਵੀ ਏਦਾਂ ਮਾਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਸੋ ਡੋਨਲਡ ਲੂ 3 ਦਸੰਬਰ ਤੋਂ ਲੈ ਕੇ 13 ਦਸੰਬਰ ਤਾਈਂ ਜਿਹੜੇ ਉਹ ਭਾਰਤ ਦੀ ਫੇਰੀ ਦੇ ਉੱਤੇ ਸੀਗੇ ਤੇ ਉੱਥੇ ਹੀ ਇੱਕ ਨਿਊਜ਼ ਹੋਰ ਤੁਸੀਂ ਦੇਖੀ ਹੋਣੀ ਆ, ਆਹ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ, 4 ਦਸੰਬਰ ਦੀ ਖਬਰ ਆ। 4 ਦਸੰਬਰ ਦੀ ਬਹੁਤ ਵੱਡੀ ਖਬਰ ਆ ਜਿਹੜੀ ਅਮਰੀਕਾ ਦੀਆਂ ਅਖਬਾਰਾਂ ਦੇ ਵਿੱਚ ਵੀ ਛਪੀ ਆ। ਉੱਥੇ ਉਹਨਾਂ ਦੀਆਂ ਇੰਟੈਲੀਜੈਂਸੀਆਂ ਨੇ ਜਦੋਂ ਆਪਣੇ ਤੌਰ ਦੇ ਉੱਤੇ ਜਿਹੜੀਆਂ ਵੱਡੀਆਂ ਵੱਡੀਆਂ ਅਮਰੀਕਾ ਦੀਆਂ ਹਸਤੀਆਂ ਏ, ਉਹਨਾਂ ਦੇ ਫੋਨਾਂ ਦੇ ਵਿੱਚ ਉਹਨਾਂ ਨੇ ਚੈੱਕ ਕੀਤਾ ਵੀ ਕੋਈ ਸਾਡੀ ਜਾਸੂਸੀ ਤਾਂ ਨਹੀਂ ਕਰ ਰਿਹਾ ਸਾਡੇ ਇੰਨੀਆਂ ਵੱਡੀਆਂ ਹਸਤੀਆਂ ਦੀ, ਤਾਂ ਉਹਨਾਂ ਦੇ ਵਿੱਚ ਕੁਛ ਫੋਨਾਂ ਦੇ ਵਿੱਚ ਇੱਕ ਸੌਫਟਵੇਅਰ ਜਿਹਨੂੰ ਪੈਗਸਸ ਕਿਹਾ ਜਾਂਦਾ, ਜਿਹੜਾ ਇਜ਼ਰਾਈਲ ਦੇ ਵੱਲੋਂ ਬਣਾਇਆ ਗਿਆ ਸੀ ਤੇ ਉਹਨੂੰ ਭਾਰਤ ਨੇ ਪਿਛਲੇ ਸਮੇਂ ਦੇ ਵਿੱਚ ਬਾਏ ਕੀਤਾ ਸੀ, ਇਹ ਕਹਿ ਕੇ ਕਿ ਅਸੀਂ ਅੱਤਵਾਦ ਨੂੰ ਰੋਕਣ ਵਾਸਤੇ ਇਸ ਸੌਫਟਵੇਅਰ ਨੂੰ ਯੂਜ਼ ਕਰਾਂਗੇ। ਉਹ ਗੱਲ ਵੱਖਰੀ ਆ ਕਿ ਖਬਰਾਂ ਬਾਅਦ ਦੇ ਵਿੱਚ ਨਿਕਲ ਕੇ ਆਈਆਂ ਕਿ ਉਸ ਸੌਫਟਵੇਅਰ ਨੂੰ ਭਾਰਤ ਦੇ ਵਿੱਚ ਉਹਨਾਂ ਰਾਜਸੀ ਤਾਕਤਾਂ ਨੇ, ਉਹਨਾਂ ਪਾਰਟੀਆਂ ਨੇ ਇੱਕ ਦੂਜੇ ਦੀ ਜਾਸੂਸੀ ਕਰਨ ਵਾਸਤੇ ਵਰਤਿਆ। ਸੋ ਉਹ ਸੌਫਟਵੇਅਰ ਆ ਜਿਹੜਾ ਗੁਰਪਤਵੰਤ ਸਿੰਘ ਪੰਨੂ ਦੇ ਜਿਹੜਾ ਸਿੱਖ ਫਾਰ ਜਸਟਿਸ ਦੇ ਸਾਡੇ ਲੀਗਲ ਵਕੀਲ ਨੇ, ਉਹਨਾਂ ਦੇ ਫੋਨ ਦੇ ਵਿੱਚ ਵੀ ਉਹ ਚੀਜ਼ਾਂ ਜਿਹੜੀਆਂ ਉਹ ਮਿਲੀਆਂ। ਇਹਦੀ ਬਕਾਇਦਾ ਅਮਰੀਕਾ ਦੇ ਅਖਬਾਰਾਂ ਦੇ ਵਿੱਚ ਇਹ ਚੀਜ਼ਾਂ ਜਨਤਕ ਹੋਈਆਂ। ਸੋ ਇਹ ਚੀਜ਼ ਬੜੀ ਦੇਖਣ ਵਾਲੀ ਆ, ਬੜੀ ਸੁਣਨ ਵਾਲੀ ਆ ਜੀ।
ਕਿ ਅਮਰੀਕਾ ਨੂੰ ਸਿੱਖ ਫਾਰ ਜਸਟਿਸ ਦੀ ਜਾਂ ਖਾਲਿਸਤਾਨ ਤੇ ਗੱਲ ਕਰਨ ਵਾਲੀ ਸਾਡੀ ਲੀਗਲ ਟੀਮ ਆ, ਉਹਨੂੰ ਉਹ ਕਿਸ ਤਰ੍ਹਾਂ ਬਚਾ ਕੇ ਰੱਖ ਰਹੇ ਨੇ, ਇੱਕ ਮੈਸੇਜ ਦੇ ਰਹੇ ਨੇ ਦੁਨੀਆ ਨੂੰ, ਖਾਸ ਕਰ ਭਾਰਤ ਨੂੰ, ਵੀ ਜਿਨ੍ਹਾਂ ਨੂੰ ਤੁਸੀਂ ਅੱਤਵਾਦੀ ਕਹਿੰਦੇ ਹੋ, ਖਾਲਿਸਤਾਨੀ ਕਹਿੰਦੇ ਹੋ, ਉਹ ਸਾਡੇ ਨਾਗਰਿਕ ਨੇ, ਸਾਡੀ ਨਿਗਾਹ ਏ, ਜਿਹੜਾ ਵੀ ਉਹਨਾਂ ਵੱਲ ਕੋਈ ਭੈੜੀ ਅੱਖ ਨਾਲ ਦੇਖੂਗਾ ਤੇ ਅਸੀਂ ਫਿਰ ਉਹਨਾਂ ਨੂੰ ਹਰ ਇੱਕ ਲੀਗਲ ਐਕਸ਼ਨ ਆ ਜਿਹੜਾ ਉਹਨਾਂ ਤੇ ਲਵਾਂਗੇ, ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ ਜੀ। ਸੋ ਇਹ 4 ਦਸੰਬਰ ਦੀ ਖਬਰ ਸੀ। ਉਸ ਦੇ ਨਾਲ ਹੀ ਜਿਹੜੀ ਅਗਲੀ ਖਬਰ ਆ, ਤੁਸੀਂ ਦੇਖ ਸਕਦੇ ਹੋ, ਦਸੰਬਰ ਦਾ ਅਖੀਰਲਾ ਹਫ਼ਤਾ, ਵੈਸਟਰਨ ਕੰਟਰੀ ਆ ਜਿਹੜੇ ਆਮ ਤੌਰ ਤੇ ਸਾਰੇ ਦੀਆਂ ਛੁੱਟੀਆਂ ਹੁੰਦੀਆਂ, ਕਿਉਂਕਿ ਜਿਹੜਾ ਇੱਕ ਤਾਂ ਨਵਾਂ ਸਾਲ ਹੁੰਦਾ ਤੇ ਇੱਕ ਕ੍ਰਿਸਮਸ ਕਰਕੇ ਸਰਕਾਰੀ ਅਦਾਰਿਆਂ ਛੁੱਟੀਆਂ ਤੇ ਚਲੇ ਜਾਂਦੇ ਨੇ ਸਾਰੇ। ਪਰ ਉੱਥੇ ਆਪਾਂ ਦੇਖਦੇ ਆ ਕਿ ਭਾਰਤ ਦਾ ਵਿਦੇਸ਼ ਮੰਤਰੀ ਜੈ ਸ਼ੰਕਰ ਜਿਹੜਾ, ਉਹ ਅਮਰੀਕਾ ਦੇ ਵਿੱਚ ਚਲਾ ਗਿਆ। ਕੀ ਲੈਣ ਗਿਆ, ਇਹ ਹਜੇ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਜੈਕ ਸੁਲੇਵਾਨ ਜਿਹੜਾ NSA ਆ ਅਮਰੀਕਾ ਦਾ, ਉਹਦੇ ਨਾਲ ਇੱਕ ਫੋਟੋ ਆਪਾਂ ਨੂੰ ਸੋਸ਼ਲ ਮੀਡੀਆ ਤੇ ਉੱਤੇ ਦੇਖਣ ਨੂੰ ਮਿਲੀ ਆ। ਕਿਸ ਮੁੱਦੇ ਦੇ ਉੱਤੇ ਗੱਲ ਹੋਈ ਆ, ਕੀ ਗੱਲਾਂ ਹੋਈਆਂ, ਇਹ ਅਜੇ ਤਾਈਂ ਮੀਡੀਆ ਦੇ ਵਿੱਚ ਨਿਕਲ ਕੇ ਸਾਹਮਣੇ ਨਹੀਂ ਆਇਆ, ਪਰ ਹੈ ਕੁਛ ਨਾ ਕੁਛ ਬਹੁਤ ਵੱਡੀ ਗੱਲ, ਬਹੁਤ ਵੱਡੀ ਗੱਲ ਆ, ਜਿਹੜਾ ਜੈ ਸ਼ੰਕਰ ਤੋਂ ਨਵੇਂ ਸਾਲ ਦੀ ਵੇਟ ਵੀ ਨਹੀਂ ਹੋਈ, ਕਿਉਂਕਿ 1 ਜਨਵਰੀ ਤੋਂ ਬਾਅਦ ਸਾਰਿਆਂ ਦੀਆਂ ਛੁੱਟੀਆਂ ਖਤਮ ਹੋ ਜਾਂਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਨਿਕਲ ਕੇ ਸਾਹਮਣੇ ਜ਼ਰੂਰ ਆਊਗੀ। ਤੇ ਅਗਲੀ ਖਬਰ ਤਾਂ ਆਪਾਂ ਦੇਖ ਸਕਦੇ ਹਾਂ ਜੀ, ਇਹ ਕੁਛ ਘੰਟੇ ਪਹਿਲਾਂ ਦੀ ਖਬਰ ਆ ਇਹ। ਅਡਾਨੀ ਨੂੰ ਲੈ ਕੇ। ਜਦੋਂ ਅਡਾਨੀ ਦੀ ਗੱਲ ਹੁੰਦੀ ਆ ਤਾਂ ਆਪਣਾ ਪੰਜਾਬ ਦੇ ਮਸਲੇ, ਜ਼ਮੀਨਾਂ ਜਾਇਦਾਦਾਂ ਦੀ ਗੱਲ। ਅਡਾਨੀ ਸਾਡੀਆਂ ਜ਼ਮੀਨਾਂ ਨਾ ਖੋਹ ਲਏ, ਅਡਾਨੀ ਕਰਕੇ ਜਿਹੜੇ ਕਾਲੇ ਕਾਨੂੰਨ ਵੀ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਅਡਾਨੀ ਦੇ ਜਿਹੜੇ ਆਪਾਂ ਦੇਖ ਸਕਦੇ ਹਾਂ ਕਿ ਅਮਰੀਕਾ ਨੇ ਨਿਊਯਾਰਕ ਦੀ ਕੋਰਟ ਦੇ ਵਿੱਚ ਦੋ ਕੇਸ ਆ ਜਿਹੜੇ ਉਹ ਚੱਲਣ ਜਾ ਰਹੇ ਨੇ, ਇੱਕ ਸਿਵਲ ਕੇਸ ਆ, ਇੱਕ ਕ੍ਰਿਮੀਨਲ ਕੇਸ ਆ। ਕੁੱਲ ਮਿਲਾ ਕੇ ਅਡਾਨੀ ਦੇ ਉੱਤੇ ਜੇ ਕੇਸ ਚੱਲਦੇ ਆ ਤਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਇੰਡੀਆ ਦੀ ਇਕੋਨਮੀ ਆ, ਜਿਹੜੀ ਉਹਨਾਂ ਦੀ ਕਹਿ ਲਈਏ ਰੀੜ੍ਹ ਦੀ ਹੱਡੀ ਆ, ਉਹਦੇ ਉੱਤੇ ਵਾਰ ਹੋ ਰਿਹਾ ਹੈ। ਕਿਉਂਕਿ ਪਿੱਛੇ ਜਿਹੇ ਆਪਾਂ ਖਬਰਾਂ ਵੀ ਦੇਖੀਆਂ ਕਿ ਗ੍ਰੀਨ ਐਨਰਜੀ ਨੂੰ ਲੈ ਕੇ ਅਡਾਨੀ ਨੇ ਕੁਛ ਟੈਂਡਰ ਆ ਜਿਹੜੇ ਉਹ ਲੈਣ ਵਾਸਤੇ ਭਾਰਤ ਦਾ, ਜਿੱਥੇ ਆਪਾਂ ਦੇਖਦੇ ਕਿ ਰਿਸ਼ਵਤ ਇੱਕ ਆਮ ਜਿਹੀ ਗੱਲ ਆ, ਉਹਨੇ ਉਹ ਟੈਂਡਰ ਹਾਸਲ ਕਰਨ ਵਾਸਤੇ ਬੜੇ ਵੱਡੇ ਪੱਧਰ ਦੇ ਉੱਤੇ ਕਰੋੜਾਂ ਦੇ ਹਿਸਾਬ ਨਾਲ ਜਿਹੜੀ ਰਿਸ਼ਵਤ ਦਿੱਤੀ। ਤੇ ਉਸ ਪ੍ਰੋਜੈਕਟ ਦੇ ਵਿੱਚ ਅਮਰੀਕਨ ਨੇ ਜਿਹੜੇ ਮਿਲੀਅਨੇਅਰ, ਉਹਨਾਂ ਦਾ ਪੈਸਾ ਵੀ ਇਨਵੈਸਟ ਹੋਇਆ ਵਾ ਸੀ।
ਜਦੋਂ ਗੱਲ ਅਮਰੀਕਾ ਨੂੰ ਪਤਾ ਲੱਗੀ ਵੀ ਸਾਡੇ ਇਨਵੈਸਟਰ ਨੇ, ਜਿਹੜੇ ਸਾਡੇ ਸਿਟੀਜ਼ਨ ਨੇ, ਉਹਨਾਂ ਦੇ ਪੈਸੇ ਨੂੰ ਮਿਸਯੂਜ਼ ਕੀਤਾ ਗਿਆ, ਉਹਨਾਂ ਨੂੰ ਕਰਪਸ਼ਨ ਦੇ ਵਿੱਚ ਵਰਤਿਆ ਗਿਆ, ਤਾਂ ਅਮਰੀਕਾ ਨੇ ਫਿਰ ਜਿਹੜੇ ਅਡਾਨੀ ਦੇ ਖਿਲਾਫ ਪੁੱਛਗਿੱਛ ਤੇ ਹੁਣ ਜਿਹੜਾ ਉਸੇ ਸਬੰਧ ਦੇ ਵਿੱਚ ਨਿਊਯਾਰਕ ਦੀ ਕੋਰਟ ਦੇ ਵਿੱਚ ਜਿਹੜਾ ਉਹਨਾਂ ਨੇ ਕੇਸ ਫਾਈਲ ਹੋਣ ਜਾ ਰਿਹਾ ਹੈ ਤੇ ਅਡਾਨੀ ਦੀ ਪੇਸ਼ੀ ਹੋਊਗੀ। ਅਡਾਨੀ ਜੇ ਉੱਥੇ ਨਹੀਂ ਹਾਜ਼ਰ ਹੁੰਦਾ ਤਾਂ ਇਹਦੇ ਉੱਤੇ ਫਿਰ ਸੈਂਕਸ਼ਨਸ ਲੱਗਣਗੀਆਂ, ਪਾਬੰਦੀਆਂ ਲੱਗਣਗੀਆਂ, ਜਿਵੇਂ ਦੂਸਰੇ ਮੁਲਕਾਂ ਦੇ ਉੱਤੇ ਲੱਗਦੀਆਂ। ਅਡਾਨੀ ਦੇ ਉੱਤੇ ਪਾਬੰਦੀਆਂ, ਮਤਲਬ ਕਿ ਭਾਰਤ ਦੇ ਉੱਤੇ ਪਾਬੰਦੀਆਂ, ਕਿਉਂਕਿ ਭਾਰਤ ਦੇ ਵਿੱਚ ਹਰ ਇੱਕ ਪ੍ਰੋਡਕਟ ਮੇਡ ਇਨ ਅਡਾਨੀ ਚੱਲਦੀ ਆ। ਸੋ ਜੀ, ਇਹ ਬਹੁਤ ਵੱਡੀ ਖਬਰ ਆ। ਦੂਜੀ ਖਬਰ ਆ ਜੀ, 1 ਜਨਵਰੀ ਨਵਾਂ ਸਾਲ ਚੜ੍ਹਿਆ। ਨਵੇਂ ਸਾਲ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਤੁਸੀਂ ਸਕਰੀਨ ਦੇ ਉੱਤੇ ਰਸ਼ੀਆ ਤੇ ਯੂਕਰੇਨ ਦੀ ਜਿਹੜੀ ਜੰਗ ਲੱਗੀ ਹੋਈ ਆ। ਇਹ ਜੰਗ ਲੱਗੀ ਨੂੰ ਕਾਫੀ ਲੰਮਾ ਟਾਈਮ ਹੋ ਗਿਆ, ਪਰ ਜੰਗ ਦੇ ਵੀ ਕੁਝ ਅਸੂਲ ਹੁੰਦੇ ਨੇ ਤੇ ਕੁਝ ਸੰਧੀਆਂ ਹੁੰਦੀਆਂ ਜਿਹੜੀਆਂ ਤੋੜੀਆਂ ਨਹੀਂ ਜਾ ਸਕਦੀਆਂ ਹੁੰਦੀਆਂ। ਰਸ਼ੀਆ ਤੇ ਯੂਕਰੇਨ ਦੇ ਵਿੱਚ ਵੀ ਕੁਝ ਸੰਧੀਆਂ ਹੋਈਆਂ ਹੋਈਆਂ। ਉਹਦੇ ਵਿੱਚ ਇੱਕ ਸੰਧੀ ਇਹ ਵੀ ਆ ਕਿ ਰਸ਼ੀਆ ਦੇ ਵਿੱਚੋਂ ਜਿਹੜੀ ਯੂਰਪ ਨੂੰ ਗੈਸ ਜਾਂਦੀ ਆ, ਉਹਦੀ ਸਪਲਾਈ ਯੂਕਰੇਨ ਦੇ ਵਿੱਚ ਦੀ ਜਾਂਦੀ ਆ। ਤੇ 1 ਜਨਵਰੀ ਤੋਂ ਯੂਕਰੇਨ ਨੇ ਕਹਿਤਾ ਵੀ ਅਸੀਂ ਜਿਹੜੀ ਗੈਸ ਸਾਡੇ ਵਿੱਚ ਦੀ ਜਾਂਦੀ ਆ ਸਪਲਾਈ, ਅਸੀਂ ਉਹਨੂੰ ਅਲਾਉ ਨਹੀਂ ਕਰਾਂਗੇ। ਕੁੱਲ ਮਿਲਾ ਕੇ ਜਿਹੜਾ ਗੈਸ ਦੀ ਸਪਲਾਈ ਸੀਗੀ, ਜਿੱਥੋਂ ਕਹਿ ਲਈਏ ਵੀ ਜਿਹਦਾ ਸੰਬੰਧ ਕਿਤੇ ਨਾ ਕਿਤੇ ਭਾਰਤ ਦੇ ਨਾਲ ਵੀ ਆ, ਕਿਉਂਕਿ ਜਦੋਂ ਯੂਕਰੇਨ ਤੇ ਰਸ਼ੀਆ ਦੀ ਜੰਗ ਹੋਈ, ਰਸ਼ੀਆ ਦੇ ਉੱਤੇ ਸੈਂਕਸ਼ਨਸ ਲੱਗੀਆਂ, ਪਾਬੰਦੀਆਂ ਲੱਗੀਆਂ ਤੇ ਉਹ ਤੇਲ ਆ ਜਿਹੜਾ ਰਸ਼ੀਆ ਵੇਚਦਾ ਸੀ, ਉਹਦੇ ਉੱਤੇ ਖਰੀਦਣ ਦੇ ਉੱਤੇ ਪਾਬੰਦੀਆਂ ਲੱਗੀਆਂ, ਪਰ ਭਾਰਤ ਨੇ ਉਹ ਤੇਲ ਖਰੀਦ ਕੇ ਤੇ ਉਹ ਫਿਰ ਯੂਰਪ ਨੂੰ ਵੇਚਿਆ। ਤੇ ਹੁਣ ਜਦੋਂ ਯੂਰਪ ਨੇ ਕਹਿਤਾ ਇੱਕ ਤਰੀਕੇ ਨਾਲ ਵੀ ਸਾਨੂੰ ਇਸ ਤਰ੍ਹਾਂ ਦੀ ਗੈਸ ਦੀ, ਤੇਲ ਦੀ ਕੋਈ ਲੋੜ ਨਹੀਂ, ਤਾਂ ਭਾਰਤ ਦਾ ਜਿਹੜਾ ਰਿਜ਼ਰਵ ਆ ਛਾਲਾਂ ਮਾਰਦਾ ਤਾਂਹ ਨੂੰ ਚੜ੍ਹਦਾ ਜਾ ਰਿਹਾ ਸੀ। 400 ਬਿਲੀਅਨ ਡਾਲਰ ਤੋਂ ਆਪਾਂ ਦੇਖਿਆ ਕਿ 2 ਕੁ ਮਹੀਨੇ ਪਹਿਲਾਂ 700 ਬਿਲੀਅਨ ਡਾਲਰ ਤੋਂ ਉੱਪਰ ਕ੍ਰਾਸ ਕਰ ਗਿਆ ਸੀ ਤੇ ਹੁਣ ਉਹ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਬਹੁਤ ਥੱਲੇ ਜਾਊਗਾ। ਤੇ ਇਹਦੇ ਨਾਲ ਭਾਰਤ ਦੀ ਜਿਹੜੀ ਕਰੰਸੀ ਆ ਤੇ ਉਹ ਵੀ ਡਿੱਗਣੀ ਸ਼ੁਰੂ ਹੋ ਗਈ ਆ, ਜਿੱਥੇ US 1 dollar ਦੇ 83, 83 ਡਾਲਰ ਬਣਦੇ ਸੀ, ਹੁਣ 85 ਡਾਲਰ ਬਣਨ ਲੱਗ ਗਏ। ਤੇ ਇਸ ਹਿਸਾਬ ਨਾਲ, ਜਿਹੜੇ ਹਿਸਾਬ ਦੇ ਨਾਲ ਭਾਰਤ ਦਾ ਫੋਰਨ ਰਿਜ਼ਰਵ ਉੱਪਰ ਨੂੰ ਗਿਆ ਸੀ ਤੇ ਕਰੰਸੀ ਵੀ ਡਿੱਗੂਗੀ ਹੁਣ, ਕਿਉਂਕਿ ਜਿੱਥੋਂ ਇਹਨਾਂ ਦਾ ਫੋਰਨ ਰਿਜ਼ਰਵ ਭਰ ਰਹੇ ਸੀ ਇਹ ਤੇਲ ਵੇਚ-ਵੇਚ ਕੇ, ਉਸ ਤੇਲ ਦੀ, ਉਸ ਗੈਸ ਦੀ ਯੂਰਪ ਨੇ ਕਹਿਤਾ ਕਿ ਸਾਨੂੰ ਕੋਈ ਲੋੜ ਨਹੀਂ ਗੀ। ਸੋ ਜਦੋਂ ਆਪਾਂ ਦੇਖਦੇ ਹਾਂ ਕਿ ਭਾਰਤ ਨੂੰ ਸਿੱਖ ਫਾਰ ਜਸਟਿਸ ਤੇ ਜਿੰਨੇ ਮੈਸੇਜ ਆਉਂਦੇ ਆ, ਆਪਾਂ ਦੇਖਿਆ ਕਿ ਗੁਰਪਤਵੰਤ ਸਿੰਘ ਪੰਨੂ ਨੇ ਜਦੋਂ ਕਿਹਾ ਕਿ ਏਅਰ ਇੰਡੀਆ ਦਾ ਬਾਈਕਾਟ ਕਰੋ, ਏਅਰ ਇੰਡੀਆ ਦਾ ਬਾਈਕਾਟ ਕਰਨ ਦਾ ਮਤਲਬ ਮਕਸਦ ਇਹੀ ਆ ਕਿ ਜਿਹੜੀ ਪੈਸਾ ਉਹ ਗੌਰਮੈਂਟ ਸਾਡੇ ਤੋਂ ਅਰਨ ਕਰਦੀ ਆ, ਉਹ ਸਾਡੇ ਉੱਤੇ ਹੀ ਖਰਚਿਆ ਜਾਂਦਾ, ਸਾਨੂੰ ਖਤਮ ਕਰਨ ਵਾਸਤੇ, ਸਾਨੂੰ ਬਰਬਾਦ ਕਰਨ ਵਾਸਤੇ। ਇਹ ਸਿੱਖ ਫਾਰ ਜਸਟਿਸ ਦਾ ਕਹਿਣਾ ਹੈ ਜੀ। ਸੋ ਕੁੱਲ ਮਿਲਾ ਕੇ ਜਿਹੜੀਆਂ ਹੁਣ ਯੂਰਪ ਨੇ ਕਹਿਤਾ ਕਿ ਸਾਨੂੰ ਇਸ ਤੇਲ ਦੀ, ਇਸ ਗੈਸ ਦੀ ਕੋਈ ਲੋੜ ਨਹੀਂ, ਉਹਦਾ ਬਹੁਤ ਵੱਡਾ ਅਸਰ ਆ ਜਿਹੜਾ ਉਹ ਜਿਹੜਾ ਭਾਰਤ ਦੀ ਇਕਨੋਮੀ ਦੇ ਉੱਤੇ ਹੁਣ ਪੈਣ ਜਾ ਰਿਹਾ। ਸੋ ਇਹ ਸੀਗੀਆਂ ਪਿਛਲੇ ਤਕਰੀਬਨ ਇੱਕ ਮਹੀਨੇ ਦੀਆਂ ਬਹੁਤ ਵੱਡੀਆਂ ਖਬਰਾਂ ਜਿਨ੍ਹਾਂ ਦਾ ਸੰਬੰਧ ਸਾਡੇ ਪੰਜਾਬ ਨਾਲ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਖਬਰ ਤੁਹਾਡੇ ਨਾਲ ਲੈ ਕੇ ਅਸੀਂ ਵੀਡੀਓ ਦੇ ਰੂਪ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਇੱਕ ਵਾਰ ਫੇਰ ਬੇਨਤੀ ਆ ਕਿ ਇਹ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਅਪਡੇਟ ਆ ਤੁਹਾਡੇ ਤਾਈਂ ਨੋਟੀਫਿਕੇਸ਼ਨਾਂ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।